ਕਰਦੇ ਹਾਂ, ਉਮੀਦ ਕਰਦੇ ਹਾਂ ਵੀ ਸਾਡੀ ਹੈਲਪ ਕਰਨਗੇ ਇਹ ਚੀਜ਼ ਦੇ ਵਿੱਚ, ਤਾਂ ਕਿ ਇਹ ਲੁੱਟਾਂ ਖੋਹਾਂ ਬੰਦ ਹੋਣ।
ਜੀ।
ਇਹ ਵਿਚਾਰਾ ਗਰੀਬ ਪਤਾ ਨਹੀਂ ਕਿੰਨੀ ਕੁ ਦੂਰ ਕੰਬਲ ਤੁਰ ਕੇ ਵੇਚਦਾ ਸੀ, ਕਿਵੇਂ ਸੀ, ਇਹਦਾ ਫੋਨ ਖੋਹ ਕੇ ਲੈ ਗਏ। ਇਹ ਰਸਤੇ 'ਚ ਰੋਂਦਾ ਰੋਂਦਾ ਸੀ ਖੜਾ, ਸਾਰਿਆਂ ਨੇ ਦੇਖਿਆ।
ਜੀ।
ਚਲੋ ਸਾਡੇ ਵਿਚਾਰ ਮਨ 'ਚ ਆਇਆ ਤਾਂ ਅਸੀਂ ਇੰਨਾ ਕੁ ਜਿੰਨੇ ਕੁ ਜੋਗੇ ਹੈਗੇ ਸੀ ਅਸੀਂ ਕਰਿਆ ਜੀ। ਧੰਨਵਾਦ ਜੀ।
ਅੱਛਾ, ਹੁਣ ਆਪਾਂ ਗੱਲ ਕਰਾਂਗੇ ਬਸ਼ੀਰ ਦੇ ਨਾਲ ਨਾਲ ਇਹਨਾਂ ਦਾ ਨਾਮ ਬਸ਼ੀਰ ਹੈ। ਤੇ बशीर, कैसा लग रहा है आपको जो इन्होंने फोन दिया सरपंच साहब ने?
मैं इसका मेहर शुक्रगुजार हूँ।
जी।
सरपंच ने बहुत हेल्प किया मुझे।
ठीक है।
हाँ जी।
अभी मन खुश है अभी?
हाँ जी, हाँ जी, बहुत खुश है।
पहले जो PUNJAB के लिए एक मन में ये था कि PUNJAB दोबारा नहीं आऊंगा करके। ठीक है।
मैं शुक्र इसका शुक्रगुजार हूँ जी।
ठीक ठीक है। तो फिर अभी ये अपनी लैंग्वेज में, अपनी भाषा में, अपने जो आपके कश्मीरी भाई अभी देख रहे हैं, तो उनको बोल दीजिए कि वीडियो को शेयर कर देना भी पंजाबियों ने हमारा हक मतलब वापस कर दिया हमारा फोन।
जो हमारा कश्मीरी भाई है।
ਯੋਗਦਾਨ ਪਾਇਆ, PUNJAB ਦੀ ਬੱਲੇ ਬੱਲੇ ਕਰਾਉਣੀ। ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਦਾ।
ਜੀ ਸਰਪੰਚ ਸਾਹਿਬ, ਹੁਣ- ਹੁਣ ਜਿਹੜੇ ਭਵਿੱਖ ਦੇ ਵਿੱਚ ਕਾਰਜ ਨੇ, ਤੁਸੀਂ ਗੱਲ ਕੀਤੀ ਹੈ ਕਿ ਵੀ ਅਸੀਂ ਮਤੇ ਪਾਵਾਂਗੇ ਉਹਨਾਂ ਦੇ ਖਿਲਾਫ ਜਿਹੜੇ ਇਸ ਤਰ੍ਹਾਂ ਦੀ ਹਰਕਤਾਂ ਕਰਦੇ ਨੇ, ਫਿਰ ਕਿਹੜੀਆਂ ਕਿਹੜੀਆਂ ਪਲੈਨਿੰਗਾਂ ਰਹਿਣਗੀਆਂ ਉਹਦੇ ਵਿੱਚ ਸ਼ਾਮਲ ਤੁਹਾਡੇ ਵੱਲੋਂ ਜੀ?
ਅਸੀਂ ਜੀ ਇਹ ਸਾਰੇ ਜਿੰਨੇ ਮੇਰੇ ਸਾਥੀ ਨੇ, ਪੰਚ ਸਾਹਿਬਾਨ ਨੇ, ਅਸੀਂ ਸਾਰਿਆਂ ਨੇ ਬੈਠ ਕੇ, ਮੇਰੇ ਨਾਲ ਵੀ ਖੜੇ ਨੇ ਸਾਰੇ, ਅਸੀਂ ਸਾਰਿਆਂ ਨੇ ਬੈਠ ਕੇ ਇਹੀ ਮਤਲਬ ਵਿਚਾਰ, ਗੁਰਦੀਪ ਆ ਜਾਓ ਇੱਧਰ ਨੂੰ ਆ ਜਾਓ, ਤੇ ਅਸੀਂ ਇਹੀ ਵਿਚਾਰ ਵਟਾਂਦਰਾ ਕਰਿਆ ਵੀ ਆਪਣੇ ਪਿੰਡ ਜਿਹੜਾ।
ਜੀ। ਜੀ।
ਵੀ ਇਹ ਹੋ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਸਾਡੇ ਪਿੰਡ ਦੇ ਵਿੱਚ ਵੀ ਕਾਫੀ ਵਾਰੀ
ਇਹ ਘਟਨਾ ਵਾ ਤੇ ਹੁਣ ਬਿੱਲਾ ਜਿਹੜਾ ਸੇਖਾ ਵਾ ਉਹ ਹੁਣੀ ਮੋਬਾਈਲ ਕਿਉਂ ਦੇ ਰਿਹਾ? ਉਹਦਾ ਕਾਰਨ ਇੱਕੋ ਇੱਕ ਹੈ ਕਿ ਇਹ ਜਿਹੜਾ ਬਸ਼ੀਰ ਹੈ ਉਹ ਆਪਣੇ ਪਿੰਡ ਚਲੇ ਗਿਆ ਸੀ ਤੇ ਬਾਅਦ ਦੇ ਵਿੱਚ ਇਹਦੇ ਨਾਲ ਅਹ, ਸਰਪੰਚ ਸਾਹਿਬ ਦੀ ਗੱਲਬਾਤ ਹੋ ਰਹੀ ਸੀ ਇਹਦੇ ਨਾਲ ਵਾਰ-ਵਾਰ, ਤੇ ਜਦੋਂ ਹੀ ਇਹ ਅ, ਪਿੰਡ ਤੋਂ ਆਇਆ, ਆਪ गांव से वापस कब आए?
आ जाए जी।
आज ही आए?
हाँ जी।
फिर सरपंच साहब के पास सीधा आ गए यहीं पे?
हाँ जी।
इन्होंने फोन किया था भी आपको आना है?
हाँ जी।
हाँ, तो ਇਹਨਾਂ ਨੇ ਮਤਲਬ ਸਰਪੰਚ ਸਾਹਿਬ ਉਦਣ ਦੇ ਹੀ, ਮਤਲਬ ਮੈਂ ਇੰਨੀ ਅਹ, ਦੇਖੋ ਜਿਸ ਤਰ੍ਹਾਂ ਜੀ,
ਅਸੀਂ ਉਹਨਾਂ ਲਈ ਪੂਰੇ ਸਖਤ ਹਾਂ, ਠੀਕ ਹੈ ਨਾ? ਤੇ ਮਤਲਬ ਜੇ ਕੋਈ ਇਹੋ ਜਿਹਾ ਕੋਈ ਚੋਰੀ ਕਰਦਾ ਜਾਂ ਕੋਈ ਪਿੰਡ ਦੇ ਵਿੱਚ ਕੁਝ ਵੀ ਇਹੋ ਜਿਹੀ ਗੱਲਬਾਤ ਹੁੰਦੀ ਆ, ਤਾਂ ਅਸੀਂ ਥਾਣੇ ਜਾਣਾ ਤਾਂ ਇੱਕ ਪਾਸੇ ਉਹਨਾਂ ਦੇ ਨਾਲ, ਤੇ ਮਤਲਬ ਅਸੀਂ ਪੂਰੇ ਸਖਤ ਰਹਾਂਗੇ ਉਹਨਾਂ ਦੇ ਨਾਲ ਬਿਲਕੁਲ ਜੀ।
ਮਤਲਬ ਬਣਦਾ ਮਾਣ ਸਤਿਕਾਰ ਇੱਥੇ ਹੀ ਕੀਤਾ ਜਾਊ।
ਹਾਂ, ਪੂਰਾ ਜੀ, ਪੂਰਾ ਮਾਣ ਸਤਿਕਾਰ ਕਰਾਂਗੇ, ਪੂਰਾ ਕਰਾਂਗੇ ਤੇ ਮਤਲਬ ਸਖਤ ਰਹਾਂਗੇ ਉਹਨਾਂ ਨਾਲ ਬਿਲਕੁਲ। ਕੋਈ ਇਹੋ ਜਿਹੀ ਕਮੀ ਨਹੀਂ ਆਊਗੀ ਸਾਡੇ ਵੱਲੋਂ ਬਿਲਕੁਲ ਵੀ, ਉਹਨਾਂ ਨਾਲ ਕੋਈ ਨਰਮ ਰਵੱਈਆ ਵਰਤਾਂਗੇ, ਬਿਲਕੁਲ ਨਹੀਂ ਇਹੋ ਜਿਹਾ ਹੋਣਾ ਤੇ।
ਜੀ, ਬਹੁਤ ਬਹੁਤ ਧੰਨਵਾਦ। ਤੇ ਜੇ ਇਸ ਮਾਮਲੇ ਦੀ ਆਪਾਂ ਗੱਲ ਕਰੀਏ ਤਾਂ ਐਸਐਚਓ ਸਤਨਾਮ ਸਿੰਘ ਨੇ ਜਿਹੜੇ ਮਲੌਦ ਤੋਂ, ਉਹ ਵੀ ਇਸ ਮਾਮਲੇ ਨੂੰ ਪੂਰੀ ਸੁਹਿਰਦਤਾ ਦੇ ਨਾਲ, ਪੂਰੀ ਦਲੇਰੀ ਦੇ ਨਾਲ ਘੋਖ ਕਰ ਰਹੇ ਨੇ, ਕਿਉਂਕਿ ਉਹ ਕਿਤੇ ਨਾ ਕਿਤੇ ਤਾਰਾਂ ਜੁੜਦੀਆਂ ਨੇਗੀਆਂ। ਜਿਹੜੇ ਮੋਬਾਈਲ ਚੋਰ ਲੈ ਕੇ ਗਏ ਨੇ ਮੋਬਾਈਲ ਖੋਹ ਕੇ, ਉਹਨਾਂ ਦੇ ਤਾਰਾਂ ਕਿਤੇ ਨਾ ਕਿਤੇ ਜੁੜਦੀਆਂ ਸੀ ਤੇ ਉਹਨਾਂ ਦੇ ਵੱਲੋਂ ਬੀਤੇ ਦਿਨੀ ਇੱਕ ਮੋਟਰਸਾਈਕਲ ਚੋਰ ਦੇ ਉੱਪਰ ਪਰਚਾ ਹੀ ਪਾਇਆ ਗਿਆ। ਹੁਣ ਉਹ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਹੈ ਜਿਹੜਾ ਉਸ ਇਸ ਮਾਮਲੇ ਨੂੰ ਪੂਰਾ ਚੰਗੇ ਤਰੀਕੇ ਦੇ ਨਾਲ ਕਿਵੇਂ ਘੋਖ ਕਰਕੇ ਸੱਚ ਦਾ ਸੱਚ ਤੇ ਝੂਠ ਦਾ ਝੂਠ ਕਰਦਾ ਹੈ। ਤੇ ਇਹ ਸਨ ਪਿੰਦਰ ਸੇਖਾ, ਜਿਹੜੇ ਕਿ ਨੌਜਵਾਨ ਨੇ, ਕਾਫੀ ਮਿਹਨਤ ਦੇ ਨਾਲ, ਕਾਫੀ ਅ, ਚੰਗੇ ਤਰੀਕੇ ਦੇ ਨਾਲ ਪਿੰਡ ਦੀ ਸੇਵਾ ਕਰ ਰਹੇ ਨੇ, ਤੇ ਇਹਨਾਂ ਦੇ ਵੱਲੋਂ ਇਹ ਮੋਬਾਈਲ ਆ ਜਿਹੜਾ ਇਹਨੂੰ ਗਿਫਟ ਕੀਤਾ ਗਿਆ ਕਸ਼ਮੀਰੀਏ ਨੂੰ ਤੇ PUNJAB ਦਾ ਨਾਮ ਆ ਕਿਤੇ ਨਾ ਕਿਤੇ ਰੌਸ਼ਨ ਕੀਤਾ ਗਿਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਵੀਡੀਓ ਜਿਹੜੀ ਉਹ ਹੋਰਾਂ ਤੱਕ ਵੀ ਪਹੁੰਚ ਸਕੇ ਤੇ ਇਹਨਾਂ ਇਹ ਇੱਕ ਤਰ੍ਹਾਂ ਦੇ ਪ੍ਰੇਰਣਾ ਸਰੋਤ ਸਾਬਤ ਹੋਣ। ਧੰਨਵਾਦ ਜੀ।